Darbar Sahib ਦੀ ਡਿਉਢੀ ਤੇ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ। ਖਾਲਿਸਤਾਨੀ ਅੱਤਵਾਦੀ ਨਾਰਾਇਣ ਸਿੰਘ ਚੌੜਾ ਨੇ ਚਲਾਈ ਗੋਲੀ, ਵਾਲ-ਵਾਲ ਬਚੇ ਸੁਖਬੀਰ ਬਾਦਲ। ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਹਮਲਾਵਰ ਨੂੰ ਪੁਲਿਸ ਨੇ ਮੌਕੇ ਤੇ ਹੀ ਦਬੋਚਿਆ। ਸੀਪੀ ਭੁੱਲਰ ਬੋਲੇ, ਪੁਲਿਸ ਦੀ ਮੁਸਤੈਦੀ ਦੇ ਨਾਲ ਬਚੀ ਜਾਨ, ਪਿਸਤੌਲ ਵੀ ਹੋਇਆ ਬਰਾਮਦ। ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਤੇ ਹੋਏ ਹਮਲੇ ਦੀ ਕੀਤੀ ਨਿਖੇਧੀ, ਬੋਲੇ ਪੰਜਾਬ ਪੁਲਿਸ ਨੇ ਅੱਜ ਇੱਕ ਵੱਡੀ ਵਾਰਦਾਤ ਹੋਣ ਤੋਂ ਰੋਕੀ, ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋਈ ਨਾਕਾਮ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸੁਖਬੀਰ ਤੇ ਹੋਏ ਹਮਲੇ ਨੂੰ ਦੱਸਿਆ ਮੰਦਭਾਗਾ, ਕਿਹਾ ਸੁਖਬੀਰ ਤੇ ਨਹੀਂ ਸਗੋਂ ਸੇਵਾ ਨਿਭਾ ਰਹੇ ਸੇਵਾਦਾਰ ਤੇ ਹੋਇਆ ਅਟੈਕ। ਐਸਜੀਪੀਸੀ ਪ੍ਰਧਾਨ ਨੇ ਡੂੰਘਾਈ ਦੇ ਨਾਲ ਜਾਂਚ ਦੀ ਕੀਤੀ ਮੰਗ। ਸੁਖਬੀਰ ਬਾਦਲ ਤੇ ਅਟੈਕ ਨੂੰ ਅਕਾਲੀ ਦਲ ਨੇ ਦੱਸਿਆ ਸੁਰੱਖਿਆ 'ਚ ਵੱਡੀ ਕੁਤਾਹੀ, ਕਿਹਾ ਪੁਆਇੰਟ ਬਲੈਂਕ ਰੇਂਜ ਤੋਂ ਕੀਤਾ ਗਿਆ ਫਾਇਰ, ਜੇ 175 ਪੁਲਿਸ ਕਰਮੀ ਸਨ ਤਾਇਨਾਤ ਤਾਂ ਕਿਵੇਂ ਪਿਸਟਲ ਦੇ ਨਾਲ ਪਹੁੰਚਿਆ ਹਿਸਟਰੀ ਸ਼ੀਟਰ। ਹਮਲਾਵਰ ਨੂੰ ਲੈ ਕੇ ਅਕਾਲੀ ਦਲ ਦਾ ਸਨਸਨੀਖੇਜ਼ ਇਲਜ਼ਾਮ, ਕਿਹਾ ਕਾਂਗਰਸ ਸਾਂਸਦ ਸੁਖਜਿੰਦਰ ਰੰਧਾਵਾ ਦਾ ਬੇਹੱਦ ਕਰੀਬੀ ਹੈ ਨਾਰਾਇਣ ਸਿੰਘ ਚੌੜਾ, ਤਾਂ ਰੰਧਾਵਾ ਬੋਲੇ ਮੇਰਾ ਉਸ ਦੇ ਨਾਲ ਨਹੀਂ ਹੈ ਕੋਈ ਵਾਸਤਾ। ਸੁਖਬੀਰ ਤੇ ਹਮਲੇ ਦੇ ਬਹਾਨੇ ਭਾਜਪਾ ਨੇ ਘੇਰੀ ਪੰਜਾਬ ਸਰਕਾਰ, ਜਾਖੜ ਬੋਲੇ ਸੂਬੇ 'ਚ ਵਿਗੜੀ ਹੋਈ ਹੈ ਕਾਨੂੰਨ ਵਿਵਸਥਾ, ਤਾਂ ਕੈਪਟਨ ਬੋਲੇ ਹਮਲਾਵਰ ਨੇ ਸਿੱਖ ਮਰਿਆਦਾ ਦੀ ਕੀਤੀ ਉਲੰਘਣਾ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ, ਬੋਲੇ ਜੇ ਜ਼ੈਡ ਸਿਕਿਉਰਿਟੀ ਵਾਲੇ ਸੁਖਬੀਰ ਬਾਦਲ ਤੇ ਹੀ ਚੱਲ ਗਈ ਗੋਲੀ ਤਾਂ ਫਿਰ ਸੂਬੇ 'ਚ ਕੋਈ ਵੀ ਸ਼ਖਸ ਸੁਰੱਖਿਅਤ ਨਹੀਂ। ਮੋਹਾਲੀ ਏਅਰਪੋਰਟ ਤੇ ਸੀਐਮ ਮਾਨ ਨੇ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਕੀਤਾ ਲੋਕ ਅਰਪਣ, ਕਿਹਾ ਜੈਪੁਰ ਤੋਂ 5 ਕਰੋੜ ਰੁਪਏ 'ਚ ਤਿਆਰ ਹੋਇਆ 35 ਫੁੱਟ ਦਾ ਉੱਚਾ ਬੁੱਤ, ਜਲਦ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਸ ਦੀ ਵਧੇਗੀ ਗਿਣਤੀ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀ ਪੌਲ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਤੇ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨਾਂ ਨੇ ਦਿੱਲੀ ਕੂਚ ਦੀ ਤਿਆਰੀ ਖਿੱਚ ਲਈ ਹੈ, ਤਾਂ ਕਿਸਾਨਾਂ ਦੀ ਦਿੱਲੀ ਅੰਬਾਲਾ ਪੁਲਿਸ ਦੇ ਨਾਲ ਜੋ ਹੈ ਮੀਟਿੰਗ ਹੋਈ ਹੈ, ਤਾਂ ਸਾਨੂੰ ਹੁਣ ਪੈਦਲ ਜਾਣ ਦੀ ਜੋ ਹੈ ਇਜਾਜ਼ਤ ਜੋ ਹੈ ਦਿੱਤੀ ਜਾਵੇ। ਤਾਂ ਪੰਧੇਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਸਾਨੂੰ ਜੋ ਹੈ ਦਿੱਲੀ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਬਿੱਟੂ ਤੇ ਹਰਿਆਣਾ ਦੇ ਮੰਤਰੀ ਆਪਣੀ ਗੱਲ ਤੇ ਕਾਇਮ ਰਹਿਣ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਦਿੱਲੀ ਜਾਣਾ ਚਾਹੁੰਦੇ ਹਾਂ, ਸਰਕਾਰ ਨੂੰ ਹੁਣ ਬਾਰਡਰ ਖੋਲਣਾ ਚਾਹੀਦਾ ਹੈ, ਕਿਸਾਨਾਂ ਦੀ ਨਹੀਂ ਤਾਂ ਉਪ ਰਾਸ਼ਟਰਪਤੀ ਦੀ ਹੀ ਸਰਕਾਰ ਜੋ ਹੈ ਗੱਲ ਮੰਨੇ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਦੁਸ਼ਮਣ ਮੰਨਣਾ ਜੋ ਹੈ ਗਲਤ ਹੈ। ਤਾਂ ਦਰਅਸਲ ਕੱਲ ਉਪ ਰਾਸ਼ਟਰਪਤੀ Jagdeep Dhankhar ਨੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਤਿੱਖੇ ਸਵਾਲ ਕੀਤੇ ਸੀ ਤੇ ਕਿਹਾ ਸੀ ਕਿ ਕਿਸਾਨਾਂ ਦੇ ਨਾਲ ਗੱਲਬਾਤ ਸ਼ੁਰੂ ਕਿਉਂ ਨਹੀਂ ਕੀਤੀ ਗਈ ਹੈ ਤੇ ਕਿਸਾਨ ਆਪਣੀ ਹੀ ਫਸਲ ਦੇ ਸਹੀ ਮੁੱਲ ਲਈ ਕਿਉਂ ਤਰਸ ਰਹੇ ਨੇ।
ਕੇਂਦਰ ਸਰਕਾਰ ਨੂੰ ਵੀ ਉਹ ਜੋ ਉਹਨਾਂ ਨੇ ਬਿਆਨਬਾਜ਼ੀ ਪਿਛਲੇ 9 ਮਹੀਨਿਆਂ 'ਚ ਕੀਤੀ ਆ, ਜਿੱਦਾਂ ਉਹਨਾਂ ਨੇ ਅਦਾਲਤਾਂ 'ਚ ਜਾ ਕੇ ਹਰਿਆਣੇ ਦੇ ਅਟਾਰਨੀ ਜਨਰਲ ਨੇ ਔਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਪੱਖ ਰੱਖੇ ਸੀ। ਔਰ ਜਿਵੇਂ ਉਹਨਾਂ ਦੇ ਲੀਡਰ ਲਗਾਤਾਰ ਬੋਲਦੇ ਰਹੇ ਆ ਵੀ ਇਹਨਾਂ ਦੇ ਟਰੈਕਟਰ ਮੋਡੀਫਾਈਡ ਆ, ਇਹਨਾਂ ਕੋਲ ਪੋਕਲੈਨਾਂ ਵਾ, ਇਹਨਾਂ ਦੀਆਂ ਟਰਾਲੀਆਂ ਵਿੱਚ ਹਥਿਆਰ ਆ, ਬੜੇ ਬੜੇ ਕਿਸਮ ਦੇ ਇਲਜ਼ਾਮ ਲਾਉਂਦੇ ਰਹੇ ਔਰ ਲਗਾਤਾਰ ਬਿਆਨਬਾਜ਼ੀ ਹੁੰਦੀ ਰਹੀ ਆ ਵੀ ਕਿਸਾਨ ਟਰੈਕਟਰ ਟਰਾਲੀ ਤੋਂ ਬਗੈਰ ਚਲੇ ਜਾਣ। ਔਰ ਮੈਂ ਪਿਛਲੇ ਚੰਡੀਗੜ੍ਹ ਦੀ ਪੀਸੀ 'ਚ ਵੀ ਕਿਹਾ ਸੀ ਵੀ ਹੁਣ ਹਰਿਆਣੇ ਦੇ ਮੰਤਰੀ ਰਵਨੀਤ ਸਿੰਘ ਜੀ ਬਿੱਟੂ, ਜਿਹੜੇ ਕੇਂਦਰੀ ਰਾਜ ਮੰਤਰੀ ਆ, ਹੁਣ ਆਪਣੇ ਬਿਆਨਾਂ ਤੇ ਕਾਇਮ ਰਹਿਣ, ਹੁਣ ਥੁੱਕ ਨਾ ਚੱਟਣ ਬਾਈ। ਇਸ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਇੱਥੋਂ ਪੈਦਲ ਜਥਾ ਜਿਹੜਾ ਵਾ ਉਹ ਦਿੱਲੀ ਨੂੰ ਰਵਾਨਾ ਹੋਊਗਾ। ਜਿਹੜੀ ਸੜਕ ਤੇ ਆਪਾਂ ਬੈਠੇ ਤੇ ਨਾਲ ਦੀ ਸੜਕ ਆ ਖੱਬੇ ਬੰਨੇ, ਜਿੱਥੋਂ ਅਸੀਂ ਜਥਾ ਸਿੱਧਾ ਦੀਵਾਰ ਵੱਲ ਨੂੰ ਤੋਰਾਂਗੇ। ਔਰ ਉਹਦੇ ਵਿੱਚ ਜੋ ਕੁਝ ਹਰਿਆਣਾ ਦੇ ਅੰਬਾਲਾ ਐਸਪੀ ਨੇ ਸਾਡੇ ਕੋਲੋਂ ਵੀ ਕਿਵੇਂ ਜਥਾ ਜਾਣਾ, ਕਿਵੇਂ ਤੁਹਾਡਾ ਰੋਡ ਮੈਪ ਆ, ਉਹ ਸਾਰਾ ਅਸੀਂ ਐਸਪੀ ਨੂੰ ਦੱਸ ਕੇ ਆਏ ਸੀ ਵੀ ਸਾਡਾ ਪੈਦਲ ਜਥਾ ਜਾਊਗਾ, ਸੜਕ ਕਦੀ ਵੀ ਨਹੀਂ ਛੱਡਾਂਗੇ, ਸੜਕੇ ਸੜਕ ਜਾਵਾਂਗੇ, ਜਿੱਥੇ ਰਾਤ ਪੈ ਜੂ ਉੱਥੇ ਰਾਤ ਕੱਟਾਂਗੇ, ਟ੍ਰੈਫਿਕ ਕਿਤੇ ਵੀ ਕੋਈ ਜਾਮ ਨਹੀਂ ਹੋਊਗੀ।
ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਹੋਇਆ ਤਾਂ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਦੀ ਜੋ ਹੈ ਕੋਸ਼ਿਸ਼ ਕੀਤੀ ਗਈ ਹੈ। ਤਾਂ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗੇਟ ਦੇ ਬਾਹਰ ਇਹ ਫਾਇਰਿੰਗ ਹੋਈ ਹੈ। ਖਾਲਿਸਤਾਨੀ ਅੱਤਵਾਦੀ ਨਰਾਇਣ ਸਿੰਘ ਚੌੜਾ ਦੇ ਵੱਲੋਂ ਜੋ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਵੱਲੋਂ ਗੋਲੀ ਚਲਾਈ ਗਈ ਹੈ। ਤਾਂ ਪੁਲਿਸ ਨੇ ਗੋਲੀ ਚਲਾਉਣ ਵਾਲੇ ਮੁਲਜ਼ਮ ਨੂੰ ਜੋ ਹੈ ਕਾਬੂ ਕਰ ਲਿਆ ਗਿਆ। ਤਾਂ ਮੁੱਖ ਗੇਟ ਦੇ ਬਾਹਰ ਸੁਖਬੀਰ ਸਿੰਘ ਬਾਦਲ ਜੋ ਹੈ ਪਹਿਰੇਦਾਰੀ ਦੀ ਸੇਵਾ ਨਿਭਾ ਰਹੇ ਸੀ। ਉਹਨਾਂ ਨੂੰ ਜੋ ਹੈ ਧਾਰਮਿਕ ਸਜ਼ਾ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਲਗਾਈ ਗਈ ਹੈ, ਉਸ ਨੂੰ ਨਿਭਾ ਰਹੇ ਸੀ। ਤਾਂ ਇਸ ਦੌਰਾਨ ਜੋ ਹੈ ਨਰਾਇਣ ਸਿੰਘ ਚੌੜਾ ਜੋ ਦਰਬਾਰ ਸਾਹਿਬ ਅੰਦਰ ਐਂਟਰ ਹੁੰਦਾ, ਤਾਂ ਇਸ ਦੌਰਾਨ ਉਸ ਦੇ ਵੱਲੋਂ ਆਪਣੇ ਡੱਬ ਤੋਂ ਜੋ ਹੈ ਪਿਸਤੌਲ ਕੱਢੀ ਜਾਂਦੀ ਹੈ। ਤਾਂ ਇਸ ਦੌਰਾਨ ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੇ ਪੁਲਿਸ ਕਰਮੀ ਜੋ ਉਹਨਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸੀ, ਉਹਨਾਂ ਦੇ ਵੱਲੋਂ ਉਸ ਦੀ ਹਰਕਤ ਨੂੰ ਦੇਖਦੇ ਹੋਏ ਉਸ ਨੂੰ ਧੱਕਾ ਮਾਰਿਆ ਗਿਆ। ਤਾਂ ਇਸ ਦੌਰਾਨ ਜੋ ਹੈ ਹਵਾਈ ਫਾਇਰ ਹੋਇਆ। ਤਾਂ ਸੁਖਬੀਰ ਸਿੰਘ ਬਾਦਲ ਤੇ ਹੈ ਜੋ ਜਾਨਲੇਵਾ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਹ ਤਿੰਨ ਤਸਵੀਰਾਂ ਤੁਹਾਨੂੰ ਆਪਣੀ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹ ਜੋ ਹੈ ਨਾਰਾਇਣ ਸਿੰਘ ਚੌੜਾ ਇਹ ਕਿਸ ਤਰ੍ਹਾਂ ਉੱਥੇ ਦਾਖਲ ਹੁੰਦਾ ਹੈ, ਕਿਸ ਤਰ੍ਹਾਂ ਇਸ ਦੇ ਵੱਲੋਂ ਜੋ ਹੈ ਆਪਣੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਕਰੀਏ ਹੈਗੇ ਨੇ, ਜਾਖੜ ਸਾਹਿਬ ਕਹਿ ਰਹੇ ਨੇ।
ਦੇਖੋ, ਜਾਖੜ ਸਾਹਿਬ ਦੀ ਜਦੋਂ ਸਰਕਾਰ ਰਹੀ ਆ ਜਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਸ ਸਮੇਂ ਇਹਨਾਂ ਨੇ ਕੁਝ ਗੈਂਗਸਟਰ ਪਾਲੇ, ਕੁਝ ਦੇਸ਼ ਵਿਰੋਧੀ ਤਾਕਤਾਂ ਦਾ ਸਾਥ ਦਿੱਤਾ, ਕੁਝ ਉਹ ਵਿਅਕਤੀ ਪਾਲੇ ਜਿਹੜੇ ਕਾਨੂੰਨ ਨੂੰ ਤੋੜਨ ਵਾਲੇ ਹੁੰਦੇ ਸੀਗੇ। ਪਰ ਲੇਕਿਨ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ ਉਹਨਾਂ ਨੂੰ ਕੱਲੇ ਕੱਲੇ ਨਾਲ ਨਜਿੱਠਿਆ। ਅੱਜ ਪੰਜਾਬ 'ਚੋਂ ਗੈਂਗਸਟਰ ਦਾ ਸਫਾਇਆ ਹੋਇਆਗਾ। ਅੱਜ ਜਿਹੜੇ ਐਂਟੀ ਨੈਸ਼ਨਲ ਲੋਕ ਨੇਗੇ, ਉਹਨਾਂ ਦਾ ਸਫਾਇਆ ਹੋਇਆਗਾ ਔਰ ਲਗਾਤਾਰ ਇਹ ਸਫਾਇਆ ਜਾਰੀ ਆ।
ਚੀਮਾ ਸਾਹਿਬ, ਜਿਸ ਤਰ੍ਹਾਂ
ਕੈਪਟਨ ਅਮਰਿੰਦਰ ਦਾ ਕਹਿਣਾ ਆ ਕਿ ਪੰਜਾਬ ਪੁਰਾਣਾ ਉਹ ਜਿਹੜਾ ਮਾੜਾ ਦੌਰ ਹੈ ਨਾ, ਉਹ ਅਫੋਰਡ ਨਹੀਂ ਕਰ ਸਕਦਾ।
ਦੇਖੋ, ਬਿਲਕੁਲ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀ ਕਿਸੇ ਵੀ ਘਟਨਾ ਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਪਰ ਲੇਕਿਨ ਇਹ ਤਾਂ ਜਿਹੜੇ ਗੈਂਗਸਟਰ ਪਾਲੇ ਗਏ ਨੇ ਜਾਂ ਐਂਟੀ ਨੈਸ਼ਨਲਿਸਟ ਲੋਕ ਨੇਗੇ, ਇਹ ਤਾਂ ਕੈਪਟਨ ਸਾਹਿਬ ਦੀ ਸਮੇਂ ਦੀ ਦੇਣ ਨੇਗੇ, ਇਹ ਤਾਂ ਸੁਨੀਲ ਜਾਖੜ ਸਾਹਿਬ ਦੀ ਸਮੇਂ ਦੇ ਦੇਣ ਨੇਗੇ, ਇਹ ਤਾਂ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਦੇ ਪੈਦਾ ਹੋਏ ਹੋਏ ਨੇਗੇ। 25 25 30 30 ਕੇਸ, 40 40 ਕੇਸ ਸਾਡੀ ਸਰਕਾਰ ਸਮੇਂ ਨਹੀਂ ਹੋਏ ਹੈਗੇ, ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਨਹੀਂ ਹੋਏ। ਇਹ ਉਦੋਂ ਹੋਏ ਨੇਗੇ ਜਦੋਂ ਜਦ ਕਾਂਗਰਸ ਦੀ ਸਰਕਾਰ ਸੀ ਪੰਜਾਬ 'ਚ ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਇਹਨਾਂ ਨੂੰ ਆਪਣੀ ਪੀੜ੍ਹੀ ਸੋਟਾ ਫੇਰਨਾ ਚਾਹੀਦਾ। ਔਰ ਸਾਡੇ ਸਮੇਂ ਤਾਂ ਅਸੀਂ ਪੰਜਾਬ ਪੁਲਿਸ ਨੂੰ ਬੜਾ ਚੁਸਤ ਦਰੁਸਤ ਬਣਾਇਆਗਾ। ਬਹੁਤ ਸਾਰੇ ਪੈਸੇ ਜਦੋਂ ਬਜਟ ਹੁੰਦਾ ਮੈਂ ਜਾਰੀ ਕਰ ਦਾਂਗਾ। ਨਵੇਂ ਇਕਵਿਪਮੈਂਟ ਲੈ ਕੇ ਦਿੱਤੇ ਨੇਗੇ, ਨਵੇਂ ਅਤੀ ਆਧੁਨਿਕ ਜਿਹੜੇ ਹਥਿਆਰ ਲੈ ਕੇ ਦਿੱਤੇ ਨੇਗੇ, ਨਵੀਂ ਮਾਡਰਨ ਟੈਕਨੋਲੋਜੀ ਲੈ ਕੇ ਦਿੱਤੀ ਹੈਗੀ, ਤਾਂ ਕਿ ਤੁਰੰਤ ਜੇਕਰ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਤੁਰੰਤ ਉਹਦੇ ਤੇ ਕਾਬੂ ਪਾਇਆ ਜਾ ਸਕੇ।
ਤੇ ਜਿੱਕਣਾ ਹੁਣ ਅੱਗੇ ਹੋਰ ਗੁਰਦ।
ਬੀਜੇਪੀ ਪੰਜਾਬ 'ਚ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕਰ ਰਹੀ। ਦਿੱਲੀ ਵੀ ਪ੍ਰੈਸ ਕਾਨਫਰੰਸ ਹੋਈ, ਇੱਥੇ ਵੀ ਸਵਾਲ ਚੁੱਕੇ ਜਾ ਰਹੇ।
ਦੇਖੋ, ਪੂਰਾ ਦੇਸ਼ ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ ਲਗਭਗ 11 ਸਾਲਾਂ ਤੋਂ ਦੇਸ਼ 'ਚ ਕੰਮ ਕਰ ਰਹੀ ਆ। ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਵਿਕਾਸ ਕਰਨ ਦੀ ਥਾਂ ਤੇ ਸਿਰਫ ਨਫ਼ਰਤ ਦਾ ਵਿਕਾਸ ਕੀਤਾਗਾ, ਸਿਰਫ ਨਫ਼ਰਤ ਦੇ ਬੀਜ ਬੀਜੇ ਨੇ, ਸਿਰਫ ਲੋਕਾਂ ਨੂੰ ਲੜਾਉਣ ਦਾ ਕੰਮ ਕੀਤਾਗਾ, ਸਿਰਫ ਭਾਈਚਾਰਾ ਤੋੜਨ ਦਾ ਕੰਮ ਕੀਤਾ। ਇਹ ਕੰਮ ਭਾਰਤੀ ਜਨਤਾ ਪਾਰਟੀ ਨੇ ਕੀਤਾਗਾ, ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਆ, ਪੰਜਾਬ 'ਚ ਆ, ਔਰ ਦੋਨਾਂ ਜਗ੍ਹਾ ਤੇ ਅਸੀਂ ਵਿਕਾਸ ਦਾ ਕੰਮ ਕਰਦੇ ਆ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਨਫ਼ਰਤ ਦੇ ਵਿਕਾਸ ਦਾ ਕੰਮ ਕਰਦੀ ਆ, ਉਹ ਦੇਸ਼ ਨੂੰ ਤੋੜਨ ਵਾਲਾ ਕੰਮ ਕਰਦੀ ਆ।
ਦਿਨ ਬੁੱਧਵਾਰ, ਦਰਬਾਰ ਸਾਹਿਬ 'ਚ ਸਜ਼ਾ ਦਾ ਦੂਜਾ ਦਿਨ ਤੇ ਸਮਾਂ ਸੀ ਸਵੇਰ ਦਾ।
ਪਹਿਲੇ ਦਿਨ ਦੀ ਹੀ ਤਰ੍ਹਾਂ ਸੁਖਬੀਰ ਬਾਦਲ ਨੀਲੇ ਬਾਣੇ 'ਚ ਹੱਥ 'ਚ ਬਰਛਾ ਫੜੀ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗੇਟ ਤੇ ਪਹਿਰੇਦਾਰੀ ਦੀ ਸੇਵਾ ਕਰ ਰਹੇ ਸਨ। ਗੁਰਬਾਣੀ ਕੀਰਤਨ ਚੱਲ ਰਿਹਾ ਸੀ। ਸੰਗਤਾਂ ਵੀ ਆਮ ਦਿਨਾਂ ਵਾਂਗ ਗੁਰੂ ਘਰ ਪਹੁੰਚ ਰਹੀਆਂ ਸਨ ਤੇ ਮਾਹੌਲ ਵੀ ਬਿਲਕੁਲ ਸ਼ਾਂਤ ਸੀ। ਪਰ ਕਿਸੇ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ ਕਿ ਸੰਗਤ 'ਚੋਂ ਹੀ ਕੋਈ ਸੁਖਬੀਰ ਬਾਦਲ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਫਿਰਾਕ 'ਚ ਹੈ। ਜਿਵੇਂ ਹੀ ਸਮਾਂ ਕਰੀਬ 9:30 ਵਜੇ ਦਾ ਹੁੰਦਾ ਹੈ ਤਾਂ ਸੰਗਤ 'ਚੋਂ ਹੀ ਕਾਲੀ ਪੈਂਟ ਤੇ ਖਾਕੀ ਜੈਕਟ ਪਾਈ ਇੱਕ ਦਸਤਾਰਧਾਰੀ ਸ਼ਖਸ ਸੁਖਬੀਰ ਬਾਦਲ ਵੱਲ ਵਧਦਾ ਹੈ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਇਹ ਸ਼ਖਸ ਚਰਨਕੁੰਡ 'ਚੋਂ ਪਹਿਲਾਂ ਪੈਰ ਧੋਂਦਾ ਹੈ ਤੇ ਸੁਖਬੀਰ ਬਾਦਲ ਵੱਲ ਵਧਦਿਆਂ ਹੀ ਆਪਣੇ ਡੱਬ 'ਚੋਂ ਪਿਸਟਲ ਕੱਢ ਲੈਂਦਾ ਹੈ। ਪਰ ਇਸ ਤੋਂ ਪਹਿਲਾਂ ਕਿ ਉਹ ਸੁਖਬੀਰ ਬਾਦਲ ਤੇ ਨਿਸ਼ਾਨਾ ਸਾਧਦਾ, ਮੌਕੇ ਤੇ ਮੌਜੂਦ ਸਿਵਲ ਵਰਦੀ 'ਚ ਮੁਲਾਜ਼ਮ ਤੇ ਹੋਰ ਸੇਵਾਦਾਰ ਉਸ ਨੂੰ ਦਬੋਚ ਲੈਂਦੇ ਨੇ। ਇਸ ਧੱਕਾ ਮੁੱਕੀ ਦੌਰਾਨ ਮੁਲਜ਼ਮ ਦਾ ਹੱਥ ਉੱਪਰ ਵੱਲ ਨੂੰ ਹੋ ਜਾਂਦਾ ਹੈ, ਜਿਸ ਕਾਰਨ ਗੋਲੀ ਨੇੜੇ ਦੇ ਇੱਕ ਥੰਮ ਤੇ ਜਾ ਵੱਜਦੀ ਹੈ ਤੇ ਸੁਖਬੀਰ ਬਾਦਲ ਇਸ ਹਮਲੇ 'ਚ ਵਾਲ-ਵਾਲ ਬਚ ਗਏ।
ਕਿ ਨਰਾਇਣ ਸਿੰਘ ਚੌੜਾ ਵੱਲੋਂ ਪੈਰ ਧੋ ਕੇ ਜਦੋਂ ਉਹ ਇਸ ਜਗ੍ਹਾ ਤੇ ਪਹੁੰਚਦਾ ਹੈ ਤਾਂ ਉਦੋਂ ਆਪਣੀ ਡੱਬ ਦੇ ਵਿੱਚੋਂ ਉਹਦੇ ਵੱਲੋਂ ਪਿਸਤੌਲ ਜੋ ਹੈ ਉਹ ਕੱਢਿਆ ਜਾਂਦਾ। ਔਰ ਇੱਥੋਂ ਜੇਕਰ ਮੈਂ ਦੂਰੀ ਦੀ ਗੱਲ ਕਰਾਂ ਤਾਂ ਮਹਿਜ਼ 3 ਤੋਂ 4 ਫੁੱਟ ਦੀ ਦੂਰੀ ਹੈ ਜਿੱਥੇ ਸੇਵਾਦਾਰ ਇਸ ਵੇਲੇ ਖੜੇ ਨਜ਼ਰ ਆ ਰਹੇ ਨੇ। ਤਾਂ ਠੀਕ ਇਸ ਜਗ੍ਹਾ ਤੋਂ ਉਸ ਵੱਲੋਂ ਆਪਣੀ ਡੱਬ ਚੋਂ ਇਸ ਪਾਸਿਓਂ ਪਿਸਤੌਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਜਿਹੜਾ ਸੇਵਾਦਾਰ ਜੋ ਕਿ ASI ਹੈ, ਜੋ ਪਿਛਲੇ ਲੰਬੇ ਸਮੇਂ ਤੋਂ ਸੁਖਬੀਰ ਬਾਦਲ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਹੈ, ਤਾਂ ਉਹ ਭੱਜ ਕੇ ਨਰਾਇਣ ਸਿੰਘ ਨੂੰ ਜੋ ਹੈ ਧੱਕਾ ਮਾਰਦਾ ਔਰ ਜਿਹੜਾ ਉਸ ਦਾ ਪਿਸਟਲ ਸੀ ਉਹ ਇੱਕਦਮ ਜਦੋਂ ਉੱਪਰ ਨੂੰ ਜਾਂਦਾ ਤਾਂ ਇਸ ਐਂਗਲ ਦੇ ਉੱਤੇ ਜਿਹਦੀ ਤਸਵੀਰ ਵੀ ਨਜ਼ਰ ਆ ਰਹੀ ਹੈ ਕਿ ਇੱਥੇ ਫਾਇਰ ਹੁੰਦਾ ਔਰ ਬਿਲਕੁਲ ਸਾਹਮਣੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੋਂ ਜੇਕਰ ਗੋਲੀ ਉੱਪਰ ਵਾਲੇ ਪਾਸੇ ਚੱਲੇ ਤਾਂ ਬਿਲਕੁਲ ਸਾਹਮਣੇ ਇਹੀ ਜਿਹੜੀ ਦਿਸ਼ਾ ਹੈ ਔਰ ਉੱਤੇ ਤੁਸੀਂ ਦੇਖੋ ਕਿ ਨਿਸ਼ਾਨ ਵੀ ਨਜ਼ਰ ਆ ਰਿਹਾ ਪੱਥਰ ਦੇ ਉੱਤੇ, ਤਾਂ ਇਸ ਥਾਂ ਦੇ ਉੱਤੇ ਉਹ ਗੋਲੀ ਜਿਹੜੀ ਹੈ ਉਹ ਲੱਗਦੀ ਹੈ। ਔਰ ਜੇਕਰ ਉਹ ਗੋਲੀ, ਕਿਉਂਕਿ ਕੁਝ ਸੈਕਿੰਡ ਦੇ ਵਿੱਚ ਹੀ ਸਾਰਾ ਜਿਹੜਾ ਘਟਨਾਕ੍ਰਮ ਹੈ ਉਹ ਵਾਪਰਦਾ ਹੈ, ਔਰ ਜੇਕਰ ਗੋਲੀ ਸਿੱਧੀ ਚੱਲਦੀ ਤਾਂ ਲਾਜ਼ਮੀ ਤੌਰ ਤੇ ਉਹ ਸੁਖਬੀਰ ਬਾਦਲ ਦੇ ਹੀ ਲੱਗਣੀ ਸੀ। ਤਾਂ ਆਪਣੇ ਆਪ ਦੇ ਵਿੱਚ ਬੜਾ ਹੈਰਾਨ ਕਰਨ ਵਾਲਾ ਇਹ ਘਟਨਾਕ੍ਰਮ ਜਿਹੜਾ ਹੈ। ਔਰ ਉਸ ਤੋਂ ਬਾਅਦ ਦੀ ਜਿਹੜੀ ਤਸਵੀਰ ਹੈ, ਇਸ ਪਾਸੇ ਜਦੋਂ ਸਾਰੇ ਸੇਵਾਦਾਰ ਜਿਹੜੇ ਨੇ ਜਾਂ ਜਿਹੜੇ ਮੁਲਾਜ਼ਮ ਨਰਾਇਣ ਸਿੰਘ ਨੂੰ ਧੱਕ ਕੇ ਇਸ ਥਾਂ ਤੇ ਲਿਆਉਂਦੇ ਨੇ ਤਾਂ ਇੱਥੋਂ ਫਿਰ ਪੁਲਿਸ ਦੇ ਮੁਲਾਜ਼ਮ ਉਸ ਨੂੰ ਜੋ ਹੈ ਬਿਲਕੁਲ ਸਾਹਮਣੇ ਪੁਲਿਸ ਚੌਂਕੀ ਹੈ ਉੱਥੇ ਉਸ ਨੂੰ ਲਿਜਾਇਆ ਜਾਂਦਾ। ਹਾਲਾਂਕਿ ਰਸਤੇ ਦੇ ਵਿੱਚ ਧੱਕਾ ਮੁੱਕੀ ਦੇ ਦੌਰਾਨ ਉਸ ਦੀ ਜਿਹੜੀ ਦਸਤਾਰ ਹੈ ਉਹ ਵੀ ਉਤਰ ਜਾਂਦੀ ਹੈ। ਤਾਂ ਇਹ ਬੜਾ ਹੈਰਾਨ ਕਰਨ ਵਾਲਾ ਅੱਜ ਜਿਹੜਾ ਵਾਕਿਆ ਹੈ ਉਹ ਅੱਜ ਦੇਖਣ ਨੂੰ ਮਿਲਿਆ।
ਇਹ ਤਸਵੀਰਾਂ ਪੂਰੇ ਘਟਨਾਕ੍ਰਮ ਨੂੰ ਸਾਫ਼ ਬਿਆਨ ਕਰਦੀਆਂ ਨੇ। ਫੜੇ ਗਏ ਮੁਲਜ਼ਮ ਦੀ ਪਛਾਣ ਨਰਾਇਣ ਸਿੰਘ ਚੌੜਾ ਵਜੋਂ ਹੋਈ ਹੈ, ਜੋ ਕਿ ਬੀਤੇ ਦਿਨ ਤੋਂ ਹੀ ਸ਼੍ਰੀ ਦਰਬਾਰ ਸਾਹਿਬ 'ਚ ਘੁੰਮ ਰਿਹਾ ਸੀ। ਖੈਰ, ਚੌੜਾ ਆਪਣੇ ਵੱਲੋਂ ਤਾਂ ਹਮਲੇ ਦੀ ਪੂਰੀ ਤਿਆਰੀ 'ਚ ਆਇਆ ਸੀ, ਪਰ ਪੁਲਿਸ ਪ੍ਰਸ਼ਾਸਨ ਦੀ ਮੁਸਤੈਦੀ ਦੇ ਚੱਲਦਿਆਂ ਨਰਾਇਣ ਸਿੰਘ ਚੌੜਾ ਆਪਣੇ ਮਕਸਦ 'ਚ ਕਾਮਯਾਬ ਨਹੀਂ ਹੋ ਸਕਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18 Punjab.
ਤੁਹਾਡਾ ਨਾਮ ਹੈ ਜੀ, ਜੇ ਚੌੜਾ ਸਾਹਿਬ ਤੁਹਾਡੇ ਕੀ ਲੱਗਦੇ ਸੀ, ਕੀ ਪਤਾ ਲੱਗਾ ਘਟਨਾ?
ਮੇਰੇ ਹਸਬੈਂਡ।
ਅੱਛਾ ਜੀ। ਅੱਛਾ ਅੱਛਾ, ਤੇ ਕੀ ਪਤਾ ਲੱਗਾ ਤੁਹਾਨੂੰ ਕੀ ਗੱਲ ਹੋਈ?
ਨਾ, ਮੈਨੂੰ ਨਹੀਂ ਜੇ ਲੱਗਾ ਪਤਾ ਕੋਈ।
ਅੱਛਾ।
ਮੈਂ ਤਾਂ ਘਰ ਠੀਕ ਨਹੀਂ, ਮੈਂ ਤਾਂ ਇੱਥੇ ਰਜਾਈ 'ਚ ਲੰਮੀ ਪਈ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਤਾਂ ਬਾਹਰੋਂ ਆਏ ਤਾਂ ਉਹਨਾਂ ਬੂਹਾ ਖੜਕਾਇਆ, ਉਹ ਗਾਂਹ ਲੰਘੇ ਤਾਂ ਉਹਨਾਂ ਪੁੱਛਿਆ ਭਈ ਤੁਹਾਂ ਕੋਈ ਗੱਲ ਸੁਣੀ ਹੈ?
ਹੂੰ।
ਮੈਂ ਕਿਹਾ ਨਹੀਂ, ਮੈਂ ਨਹੀਂ ਸੁਣੀ ਕੋਈ ਖਬਰ। ਮੈਂ ਨਹੀਂ, ਇਹ ਆਹ ਗੱਲ ਹੋਈ ਹੈ। ਮੈਂ ਕਿਹਾ ਮੈਨੂੰ ਨਹੀਂ।
ਤੇ ਚੌੜਾ ਸਾਹਿਬ ਪਹਿਲਾਂ ਹੀ ਕਹਿੰਦੇ ਇਹਨਾਂ ਦੇ ਕੇਸ ਹੈਗੇ ਸੀ ਪਤਾ?
ਉਹ ਕੇਸ ਤੇ ਪਹਿਲਾਂ ਤੁਹਾਨੂੰ ਪਤਾ ਹੀ ਬੜੇ ਹਨ ਉਹਨਾਂ ਤੇ।
ਹੂੰ। ਤੇ ਹੁਣ ਜੋ ਘਟਨਾ ਤੁਹਾਨੂੰ ਪਤਾ ਕੁਛ ਕੀ ਹੋਇਆ?
ਨਾ, ਹੁਣ ਮੈਨੂੰ ਕੋਈ ਪਤਾ।
ਤੇ ਤੁਹਾਨੂੰ ਕੀ ਲੱਗਦਾ ਜਿਹੜੀ ਘਟਨਾ ਹੋਈ ਇਹਦਾ ਕੋਈ ਗਲਤ ਕੀਤਾ?
ਤੇ ਗਲਤੀ ਆ, ਉਹ ਸਹੀ ਥੋੜਾ ਵਾ।
ਹਾਂਜੀ। ਤੁਹਾਡਾ ਨਾਮ ਹੈ ਜੀ, ਜੇ ਚੌੜਾ ਸਾਹਿਬ ਤੁਹਾਡੇ ਕੀ ਲੱਗਦੇ ਸੀ, ਕੀ ਪਤਾ ਲੱਗਾ ਘਟਨਾ?
ਮੇਰੇ ਹਸਬੈਂਡ।
ਅੱਛਾ ਜੀ। ਅੱਛਾ ਅੱਛਾ, ਤੇ ਕੀ ਪਤਾ ਲੱਗਾ ਤੁਹਾਨੂੰ ਕੀ ਗੱਲ ਹੋਈ?
ਨਾ, ਮੈਨੂੰ ਨਹੀਂ ਜੇ ਲੱਗਾ ਪਤਾ ਕੋਈ।
ਅੱਛਾ।
ਮੈਂ ਤਾਂ ਘਰ ਠੀਕ ਨਹੀਂ, ਮੈਂ ਤਾਂ ਇੱਥੇ ਰਜਾਈ 'ਚ ਲੰਮੀ ਪਈ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਤਾਂ ਬਾਹਰੋਂ ਆਏ ਤਾਂ ਉਹਨਾਂ ਬੂਹਾ ਖੜਕਾਇਆ, ਉਹ ਗਾਂਹ ਲੰਘੇ ਤਾਂ ਉਹਨਾਂ ਪੁੱਛਿਆ ਭਈ ਤੁਹਾਂ ਕੋਈ ਗੱਲ ਸੁਣੀ ਹੈ?
ਹੂੰ।
ਮੈਂ ਕਿਹਾ ਨਹੀਂ, ਮੈਂ ਨਹੀਂ ਸੁਣੀ ਕੋਈ ਖਬਰ। ਮੈਂ ਨਹੀਂ, ਇਹ ਆਹ ਗੱਲ ਹੋਈ ਹੈ। ਮੈਂ ਕਿਹਾ ਮੈਨੂੰ ਨਹੀਂ।
ਤੇ ਚੌੜਾ ਸਾਹਿਬ ਪਹਿਲਾਂ ਹੀ ਕਹਿੰਦੇ ਇਹਨਾਂ ਦੇ ਕੇਸ ਹੈਗੇ ਸੀ ਪਤਾ?
ਉਹ ਕੇਸ ਤੇ ਪਹਿਲਾਂ ਤੁਹਾਨੂੰ ਪਤਾ ਹੀ ਬੜੇ ਹਨ ਉਹਨਾਂ ਤੇ।
ਹੂੰ। ਤੇ ਹੁਣ ਜੋ ਘਟਨਾ ਤੁਹਾਨੂੰ ਪਤਾ ਕੁਛ ਕੀ ਹੋਇਆ?
ਨਾ, ਹੁਣ ਮੈਨੂੰ ਕੋਈ ਪਤਾ।
ਤੇ ਤੁਹਾਨੂੰ ਕੀ ਲੱਗਦਾ ਜਿਹੜੀ ਘਟਨਾ ਹੋਈ ਇਹਦਾ ਕੋਈ ਗਲਤ ਕੀਤਾ?
ਤੇ ਗਲਤੀ ਆ, ਉਹ ਸਹੀ ਥੋੜਾ ਵਾ।
ਹਾਂਜੀ।
ਇੰਸੀਡੈਂਟ ਦਰਬਾਰ ਸਾਹਿਬ ਹੋਇਆ ਸਾਬਕਾ ਮੁੱਖ ਮੰਤਰੀ, ਉਪ ਮੰਤਰੀ ਆਪਣੇ ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ।
ਜੀ।
ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ।
ਮਾਤਾ ਜੀ।
ਫਿਰ ਹਾਂ, ਉਹਨਾਂ ਦੀ ਮਾਤਾ ਜੀ ਹੈ ਨਹੀਂ। ਠੀਕ ਹੈ ਜੀ, ਠੀਕ ਹੈ ਜੀ। ਹਾਂ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ।
ਪਤਨੀ ਆ ਗਏ ਨੇ।
ਠੀਕ ਹੈ ਜੀ।
ਕੀ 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 ਘਟਨਾ ਹੋਈ ਪਤਾ ਲੱਗਾ?
ਅਜੇ ਕੋਈ ਕਲੀਅਰ ਨਹੀਂ ਹੈਗਾ।
ਅੱਛਾ, ਤੁਹਾਨੂੰ
ਘਰ ਚੋਂ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ? ਹਾਂ, ਕੁਝ ਲਵਾਂਗੇ ਆਪਾਂ। ਇਹ ਸਾਰੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ।
ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ, ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ ਜਿਹੜੇ ਗਲਤ ਅਨਸਰ ਨੇ ਕੁਝ ਹੋ ਸਕਦਾ, ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮੁਸਤੈਦੀ 'ਚ ਖੜੇ ਸੀ ਜੀ। ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ, ਕਿਸੇ ਨੂੰ ਰੋਕ ਵੀ ਨਹੀਂ ਸਕਦੇ ਜੀ। ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ, ਮੈਂ ਮੁਸਤੈਦੀ 'ਚ ਖੜਾ ਸੀ ਜੀ, ਤੇ ਉਹ ਦੇਖ ਕੇ ਜਦੋਂ ਕੱਢਣ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰਾਉਂਡ ਅਪ ਕਰਕੇ ਉਹਦਾ ਪਿਸਟਲ ਵੀ ਖੋਹ ਲਿਆ, ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ।
ਬੜੀ ਡਿਟੇਲਡ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਹੋਈ ਹੈ।
ਇੱਕ AIG, ਦੋ SP, ਦੋ DSP ਤੇ ਤਕਰੀਬਨ 175 ਮੁਲਾਜ਼ਮ ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਾਦੀ ਵਰਦੀ ਦੇ ਵਿੱਚ ਵੀ ਲਾਇਆ ਗਿਆ। ਯੂਨੀਫਾਰਮ ਫੋਰਸ ਅਸੀਂ ਅੰਦਰ ਲਾ ਨਹੀਂ ਸਕਦੇ ਔਰ ਪੁਲਿਸ ਦੀ ਅਲਰਟਨੈਸ ਨਾਲ ਹੀ ਇਹ ਜਿਹੜੀ ਹੈ ਬਿਡ ਜਿਹੜੀ ਹੈ ਉਹਨਾਂ ਤੇ ਅਟੈਕ ਦੀ, ਉਹ ਫੋਇਲ ਕੀਤੀ ਗਈ ਹੈ। ਇਹ 'ਚ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ, ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰਾਇਣ ਸਿੰਘ ਚੌੜਾ, ਜੋ ਕਿ ਪੁਰਾਣੇ ਕ੍ਰਿਮੀਨਲ ਵੀ ਨੇ, ਟੈਰਰਿਸਟ ਵੀ ਨੇ, ਉਹਨਾਂ ਨੂੰ ਨੋਟਿਸ ਕੀਤਾ, ਫਿਰ ਫੋਲੋ ਕੀਤਾ। ਉਸ ਤੋਂ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ, ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਂਹ ਫੜ ਕੇ ਉਹਦੇ ਨਾਲ ਕਿ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ, ਤੋ ਨਰਾਇਣ ਸਿੰਘ ਚੌੜਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, FIR ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ। ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇੰਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ, ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਰਹੇ। ਤੱਕ ਕੋਈ ਬੜਾ ਪ੍ਰੀਲਿਮਿਨਰੀ ਤੌਰ ਤੇ ਤਫਤੀਸ਼ ਚੱਲ ਰਹੀ ਹੈ। ਇਹਦੇ ਚ ਜਿੰਨੇ ਵੀ ਕੋਈ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ, ਐਨਾਲਿਸਿਸ ਕੀਤਾ ਜਾਏਗਾ, ਉਹਦੇ ਚ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕਿੰਨੇ ਕੀਤੀ ਜਾਵੇ?
ਬਿਲਕੁਲ ਸਿਕਿਉਰਿਟੀ ਵੱਧ ਹੈ ਜੀ, 175 ਬੰਦਾ, ਇੱਕ ਇੱਕ SSP level ਦੇ ਸਾਡੇ AIG Jagjit ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਿਟੀ ਦੇ, ਦੋ ਐਸਪੀਜ਼ ਨੇ। ਬਾਵਜੂਦ ਨਹੀਂ ਜੀ ਇਹਦੇ ਚ, ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ, ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ। ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ, ਉਸੇ ਰਿੰਗ ਰਾਉਂਡ ਕਰਕੇ ਹੀ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲ ਹੀ ਸਾਰੀ ਗੱਲ ਜਿਹੜਾ ਬਚਾਅ ਹੋਇਆ। ਦੇਖੋ, ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ, ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ, ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ। ਆਬਜ਼ਰਵੇਸ਼ਨ ਤੇ ਕਲੋਜ਼ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਜ਼ ਸਿਕਿਉਰਿਟੀ ਨੇ ਹੀ ਸਾਰੀ ਇਹ ਬਿਡ ਫੋਇਲ ਕੀਤੀ ਹੈ। ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕੁਐਸਟ ਕੀਤੀ ਹੈ, ਉਹ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਜਿਨ੍ਹਾਂ ਨੇ।
ਨਹੀਂ, ਇੱਕ ਕੱਲਾ ਆਇਆ ਸੀ ਜੋੜਾ ਜਾਂ ਹੋਰ ਵੀ ਕੋਈ ਨਾਲ ਸਾਥੀ ਸੀ ਉਹਦੇ?
ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ, ਬਾਕੀ ਉਹਦੀ ਜਿਹੜੀ ਕੁਐਸਚਨਿੰਗ ਹੋਏਗੀ, ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਪਰ ਲੱਗਦਾ
जैसे ही उनको इस व्यक्ति पे, हमलावर पे शक हुआ, उसको इमीडिएटली उसको काबू किया गया और उसको निष्क्रिय किया गया, जिसकी वजह से आज एक बहुत बड़ा हादसा होते होते टल गया। सो ये पुलिस की वहाँ पे जो मौजूद पुलिस ऑफिसर्स थे, वहाँ पे एक हमारा रजपाल सिंह नामक एक पुलिस ऑफिसर था और जसवीर और परमिंदर ये दो कांस्टेबल्स थे, जिन्होंने बहुत बहादुरी और सूझबूझ का परिचय देते हुए ये जो नारायण सिंह चौड़ा, जो एक जिसका पुराना क्रिमिनल बैकग्राउंड है, जो एक 9 mm वेपन लेके वहां पहुंचा था, इसको निष्क्रिय किया और एक बड़ी दुर्घटना होने से टल गई।
Here is Narain Singh Chaura. ਅੱਜ ਉਹਨੇ ਗ੍ਰੇ ਰੰਗ ਦਾ ਪਾਇਆ ਸੀ। ਆਹ ਕੱਲ ਦੀ ਹੈ ਜੀ, ਇਹਨੇ ਲਾਈਟ ਬਲੂ ਟਰਬਨ ਤੇ ਬੇਜ ਰੰਗ ਦਾ ਆਹ ਸਵੈਟਰ ਪਾਇਆ ਹੋਇਆ। ਤੁਹਾਨੂੰ ਕੋਈ ਪੁਲਿਸ ਲੱਗ ਰਹੀ ਹੈ ਕਿ ਜੇ ਕੱਲ ਦਾ ਉੱਥੇ ਫਿਰਦਾ ਸੀ, ਤੁਸੀਂ ਫੜਿਆ ਕਿਉਂ ਨਹੀਂ ਭਾਈ? ਤੁਹਾਡੀ ਕਾਹਦੀ ਮੁਸਤੈਦੀ? ਹੁਣ ਅਗਲੀ ਵੇਖੋ, ਇਹ ਹੁਣ ਆਰਾਮ ਨਾਲ ਆ ਜਾ ਰਿਹਾ। ਅਗਲੀ ਵਿਖਾਈ। ਆਹ ਫੋਨ ਤੇ ਗੱਲ ਕਰਦਿਆਂ ਦੀ ਆਹ ਬੰਦਾ ਜੀ ਵਿੱਚ, ਆਹ ਬੰਦਾ ਫੋਨ ਤੇ ਗੱਲ ਕਰਦਿਆਂ ਦੀ ਮੌਜ ਨਾਲ ਤੁਰਿਆ ਫਿਰਦਾ, ਉਹ ਤਾਂ ਐ ਫਿਰਦਾ ਜਿਵੇਂ ਕੋਈ ਪੁਲਿਸ ਉਹਨੂੰ ਨਾਪ ਲੈ ਕੇ ਆਈ ਹੁੰਦੀ ਹੈ। ਇਹ ਜਿੱਥੇ ਅਸੀਂ
ਇਹ ਸਰ 9:11 ਤੇ ਸਕੱਤਰੇਤ ਗੇਟ ਥਾਣੀ ਐਂਟਰ ਹੋਣ ਦੇ ਪਰਕਰਮਾ ਚ।
ਹੁਣ ਮੈਂ 9:13 ਤੇ ਜਿੱਥੇ ਅਸੀਂ ਸਾਰੇ ਬਾਬਾ ਬੁੱਢਾ ਸਾਹਿਬ, ਬੇਰ ਸਾਹਿਬ ਹੈ, ਜਿੱਥੇ ਅਸੀਂ ਸੇਵਾ ਕਰ ਰਹੇ ਸੀ, ਤੁਸੀਂ ਵੀ ਸੀ ਉੱਥੇ।
9:13 ਤੇ ਬਾਬਾ ਬੁੱਢਾ ਬੇਰ ਸਾਹਿਬ ਦੇ ਲਾਗੋਂ ਲੰਘਦੇ ਹੋਏ।
ਉੱਥੇ ਫਿਰਦਾ ਸੀ ਆਪਣੇ ਵਿੱਚ ਹੀ। ਮੈਂ ਫੇਰ ਵਿਖਾ ਰਿਹਾ ਉੱਥੋਂ, ਉੱਥੇ 9 ਵਜੇ ਮੈਂ ਪੂਰਾ ਕੀਰਤਨ ਤੇ ਉੱਠਿਆ।
9:13 ਤੇ ਬਾਬਾ ਬੁੱਢਾ ਬੇਰ ਸਾਹਿਬ ਦੇ ਲਾਗੋਂ ਲੰਘਦੇ ਹੋਏ।
और उनके अच्छे काम की वजह से एक बहुत बड़ा हादसा होते होते बच गया। सुखबीर बादल सुरक्षित हैं। मैं इस घटना की कड़े से कड़े शब्दों में निंदा करता हूं, लेकिन एक बात साफ है कि पंजाब और पंजाबियों को बदनाम करने की एक बहुत बड़ी साजिश रची जा रही है और इसके पीछे बहुत बड़ी बड़ी ताकतें इन्वॉल्व हैं जो पंजाब को और पंजाबियों को बदनाम करना चाहती हैं। आज जिस तरह से पंजाब पुलिस ने न केवल इस घटना को रोका पर एक मिसाल पेश की है पूरे देश के सामने कि किस तरह से कानून व्यवस्था को मुस्तैदी से बरकरार रखा जा सकता है। मैं पंजाब पुलिस की बहुत तारीफ करता हूं कि उन्होंने स्थिति को काबू किया। और एक पंजाब में सुबह जब ये घटना घटी तो पूरी बीजेपी और इनके सारे नेता और पूरी मीडिया पंजाब में लॉ एंड ऑर्डर की पोजीशन को उठाना चालू कर दिया। पंजाब में तो हमने एक घटना को घटने से रोक लिया, लेकिन जब दिल्ली के अंदर सरेआम मर्डर हो रहे हैं, सरेआम शूट आउट हो रहे हैं, पूरी राजधानी गैंगस्टर्स के कब्जे में है, जगह जगह नशा बिक रहा है, महिलाओं के साथ बलात्कार हो रहे हैं, तब पूरी की पूरी बीजेपी ऊपर से नीचे तक चुप हो जाती है। और जब इनसे पूछा जाए तो इनके बड़े बड़े नेता कहते हैं क्राइम तो मुद्दा ही नहीं है, दिल्ली में लॉ एंड ऑर्डर तो मुद्दा ही नहीं है।